ਚਾਰ ਦਿਨ ਚੱਲੀ ਆਂ ਮੈਂ ਪੇਕੇ ਪਿੰਡ ਰਹਿਣ, ਬਹੁਤਾ ਫੱਬ ਕੇ ਨਾ ਆਈਂ ਜਦੋਂ ਆਇਆ ਮੈਨੂੰ ਲੈਣ। ਮੋਤੀ ਪੁੰਨ ਕੀਤੇ ਹੋਣੇ ਇਸ ਚੰਦਰੀ ਨੇ, ਮੋਤੀ ਪੁੰਨ ਕੀਤੇ ਹੋਣੇ ਇਸ ਚੰਦਰੀ ਨੇ, ਮੈਨੂੰ ਆਂਢਣਾਂ ਗੁਆਂਢਣਾਂ ਕਹਿਣਗੀਆਂ। ਨਾਭੀਂ ਪੱਗ ਬੰਨ੍ਹ ਕੇ ਨਾ ਆਵੀਂ ਮਿੱਤਰਾ ਵੇ, ਮੈਨੂੰ ਮਿਰਚਾਂ ਵਾਰਨੀਆਂ ਪੈਣਗੀਆਂ। ਨਾਭੀਂ ਪੱਗ ਬੰਨ੍ਹ ਕੇ ਨਾ ਆਵੀਂ ਮਿੱਤਰਾ ਵੇ, ਮੈਨੂੰ ਮਿਰਚਾਂ। ਤੇ ਮੇਰੇ ਟੀਚਰਸ ਜਿਨ੍ਹਾਂ ਨੇ ਮੈਨੂੰ ਸਿਖਾਇਆ ਤੇ ਆਪਣੇ ਸਕੂਲ ਦੇ ਐਨੂਅਲ ਫੰਕਸ਼ਨਸ ਦੇ ਵਿੱਚ ਸ਼ਬਦ ਵਗੈਰਾ ਕਰਦਾ ਰਿਹਾ ਮੇਨ ਲੀਡ। ਮੈਨੂੰ 6 ਤੋਂ 7 ਸਾਲ ਹੋ ਗਏ ਆ ਇਸ ਲਾਈਨ 'ਚ ਆਏ ਨੂੰ, ਗਾਇਕੀ 'ਚ।
ਮੰਮੀ ਪਾਪਾ ਵੱਲੋਂ ਕਿੰਨਾ ਕੁ ਸਹਿਯੋਗ ਮਿਲਦਾ? ਕਿਉਂਕਿ ਉਹਨਾਂ ਵੱਲੋਂ ਵੀ ਮਤਲਬ ਮਿਲਦਾ, ਹੌਸਲਾ ਅਫਜ਼ਾਈ ਮਿਲਦੀ ਆ ਵੀ ਜਿੱਦਾਂ ਦੀ ਡਾਇਰੈਕਸ਼ਨ ਕਰਦੀ ਆ ਵੀ ਆਹ ਗਾਣਾ ਇੱਦਾਂ ਬੋਲਣਾ, ਇੱਥੇ ਆਪਣਾ ਗਲਾ ਹੋਣਾ ਚਾਹੀਦਾ ਵਾ, ਕਿਵੇਂ ਉੱਥੇ ਲੱਗਦਾ?
ਜਿਹੜੀ ਵੀ ਚੀਜ਼ ਜੇ ਮੈਂ ਸਪੋਰਟਸ ਕਰਨਾ ਚਾਹਿਆ ਵਾ ਤੇ ਮੈਨੂੰ ਸਪੋਰਟਸ ਦੇ ਵਿੱਚ ਵੀ ਇਹਨਾਂ ਦਾ ਯੋਗਦਾਨ ਮਿਲਿਆ ਵਾ। ਲੈ ਕੇ ਕਲਗੀਧਰ ਤੋਂ ਥਾਪੜਾ, ਦਿੱਤਾ ਚਰਨੀਂ ਸੀਸ ਨਿਵਾ, ਬੰਦਾ ਸਿੰਘ ਬਹਾਦਰ ਬਣ ਗਿਆ, ਉਹ ਲਿਆ ਮਾਧੋ ਨਾ ਬਦਲਾ। ਉਹਦੇ ਥਰ ਥਰ ਡੋਲੇ ਫਰਕਦੇ ਫਰਕਦੇ, ਹੋ ਗਿਆ ਖੂਨ ਅੱਖਾਂ ਦੇ ਵਿੱਚ ਆ। ਹੋ ਹੋ ਹੋਏ।
SP ਬੁੱਘਾ ਨਾਮ ਰੱਖਿਆ ਗਿਆ ਵਾ। ਇਹ SP ਬੁੱਘਾ ਵੈਸੇ ਘਰ ਦੇ ਨਾਂ ਰੱਖਿਆ ਕਿ ਜਾਂ ਗਾਇਕੀ ਲਾਈਨ ਦੇ ਨਾਂ ਚੁਣ ਲਿਆ ਆਪਣਾ?
ਇਹ SP ਬੁੱਘਾ ਨਾਮ ਮੇਰਾ ਅਸਲ ਦੇ ਵਿੱਚ ਗਾਇਕੀ 'ਚ ਹੀ ਹੈ ਸਿਰਫ, ਮੇਰਾ ਅਸਲੀ ਨਾਮ ਹੈਗਾ ਕੁਲਵਿੰਦਰ ਬੁੱਘਾ। गुलाबी आंखें जो तेरी देखी, शराबी ये दिल हो गया। संभालो मुझको ओ मेरे यारो, संभलना मुश्किल हो गया। ਮੇਰਾ ਤੇ ਮੇਰੇ ਪਾਪਾ ਦਾ ਵੀ ਇੱਕ ਇਕੱਠਿਆਂ ਦਾ Song ਆ ਰਿਹਾ ਤੇ ਮੇਰੇ ਵੀ ਆ ਰਹੇ ਨੇ ਸੋਲੋ ਸੌਂਗਸ ਆਪਣੇ। ਸ਼੍ਰੀ ਸ਼੍ਰੀ ਪੂਰਨ ਚੰਦ ਵਡਾਲੀ ਜੀ, ਉਹਨਾਂ ਦਾ ਇੱਕ Song ਹੈਗਾ ਤੂੰ ਮਾਨੇ ਜਾਂ ਨਾ ਮਾਨੇ ਦਿਲਦਾਰਾ, ਤੇ ਮੈਂ ਉਹ ਸੁਣਦਾ ਹਾਂ ਕਾਫੀ, ਮੈਨੂੰ ਪਸੰਦ ਵੀ ਹੈ। ਅੱਖਾਂ ਨਾਲ ਗੱਲਾਂ ਕਰਦੀ, ਲੱਗਦੀ ਐ ਹੀਰ ਵਰਗੀ। ਤੂੰ ਅੱਖਾਂ ਨਾਲ ਗੱਲਾਂ ਕਰਦੀ, ਹਾਏ ਲੱਗਦੀ ਐ ਹੀਰ ਵਰਗੀ। ਦਿਲ ਕਰਦਾ ਏ ਚੋਰੀ ਚੋਰੀ ਠੱਗਣਾ, ਹੋ ਮੁੰਡੇ ਕਹਿੰਦੇ ਲੱਡੂ ਵੰਡਣੇ, ਸਾਲ 16ਵਾਂ ਏ ਕੱਲ੍ਹ ਤੈਨੂੰ ਲੱਗਣਾ। ਮੁੰਡੇ ਕਹਿੰਦੇ ਲੱਡੂ ਵੰਡਣੇ, ਹਾਏ ਮੁੰਡੇ ਕਹਿੰਦੇ ਲੱਡੂ ਵੰਡਣੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ। ਅੱਜ ਮੈਂ ਹਾਂ ਕੁਲਦੀਪ ਸੰਦੀਪਾ ਤੇ ਸਾਡੇ ਨਾਲ ਜਿਹੜੀ ਸ਼ਖਸੀਅਤ ਮੌਜੂਦ ਆ, ਅੱਜ ਉਹ ਸ਼ਖਸੀਅਤ ਮੌਜੂਦ ਆ ਜਿਸ ਦੇ ਮਾਤਾ ਪਿਤਾ ਨੇ ਆਪਣੀ ਕਠੋਰ ਮਿਹਨਤ ਸਦਕਾ ਆਪਣਾ ਨਾਮ ਬੁਲੰਦੀਆਂ ਤੇ ਲੈ ਕੇ ਆਂਦਾ।
ਮੇਰਾ ਮੁਖਾਜ ਆ ਸਰਬਜੀਤ ਬੁੱਗਾ ਤੇ ਮਨਪ੍ਰੀਤ ਬੁੱਗਾ ਦੇ ਨਾਲ, ਜਿਨ੍ਹਾਂ ਦੀ ਹਿੱਟ ਜੋੜੀ ਅੱਜ ਵੀ ਜਿਹੜੀ ਆ ਲੋਕਾਂ ਦਿਲਾਂ ਤੇ ਰਾਜ ਕਰਦੀ ਪਈ ਆ। ਲੰਮਾ ਸਮਾਂ ਇਸ ਜੋੜੀ ਨੇ ਆਪਣੇ ਹੁਨਰ ਦੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਵਾ। ਅੱਜ ਉਹਨਾਂ ਦਾ ਬੇਟਾ ਵੀ ਇਸੀ ਲਾਈਨ ਵਿੱਚ ਆ ਗਿਆ ਵਾ, ਕਿਉਂਕਿ ਪੰਜਾਬੀ ਜਿਹੜੀ ਗਾਣੇ ਲਾਈਨ ਬੜੀ ਵਧੀਆ ਲਾਈਨ ਆ, ਕਿਉਂਕਿ ਪਰਿਵਾਰ ਕਹਿੰਦੇ ਹੁੰਦੇ ਆ ਜਿਸ ਤਰ੍ਹਾਂ ਦਾ ਬੂਟਾ ਹੋਵੇ ਉਸੇ ਤਰ੍ਹਾਂ ਅਗਾਂਹ ਉਹਦੇ ਫਲ ਲੱਗਦੇ ਆ। ਤਾਂ ਮਨਪ੍ਰੀਤ ਬੁੱਗਾ ਤੇ ਸਰਬਜੀਤ ਬੁੱਗਾ ਜਿਨ੍ਹਾਂ ਦੀ ਹਿੱਟ ਜੋੜੀ ਸਦਕੇ ਇਸ ਬੱਚੇ ਦਾ ਜਿਹੜਾ ਨਾਂ, ਜਿਸ ਨੇ ਆਪਣੇ ਮੁਕਾਮ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅੱਜ ਇਸ ਦੀ ਇੱਕ ਐਲਬਮ ਜਿਹੜੀ ਆ ਨਾਭੀ ਪੱਗ ਦੇ ਨਾਂ ਤੇ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਵਧੀਆ ਪਾਪੂਲਰ ਹੋ ਰਹੀ ਆ, ਲੋਕ ਉਹਨੂੰ ਪਿਆਰ ਦਿੰਦੇ ਪਏ ਨੇ। ਇਸ ਬੱਚੇ ਨੇ ਆਪਣੀ ਮਿਹਨਤ ਸਦਕਾ, ਆਪਣੇ ਪਿਤਾ ਦੇ ਸਦਕਾ ਆਪਣਾ ਇੱਕ ਮੁਕਾਮ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਆਓ ਆਪਣੇ ਚੈਨਲ ਸਵਾਗਤ ਕਰਦੇ ਹਾਂ, ਨਾਲੇ ਹੌਸਲਾ ਅਫਜ਼ਾਈ ਕਰਿਓ, ਸਾਡੀ ਜਿਹੜੀ ਵੀਡੀਓ ਆ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਸ ਬੱਚੇ ਦੀ ਜਿਹੜੀ ਹੌਸਲਾ ਅਫਜ਼ਾਈ ਵੀ ਹੁੰਦੀ ਰਹੇ ਤੇ ਇਸ ਨੂੰ ਇੱਕ ਵਧੀਆ ਮੁਕਾਮ ਜਿਹੜਾ ਹਾਸਲ ਕਰਨਾ ਚਾਹੁੰਦਾ ਵਾ, ਜਿਸ ਮੁਕਾਮ ਤੇ ਇਹਨੇ ਪੈੜਾਂ ਪਾ ਲਈਆਂ ਵਾ, ਉਸ ਮੁਕਾਮ ਵੱਲ ਵਧਦਾ ਜਾਵੇ। ਤਾਂ ਮੇਰਾ ਸਵਾਗਤ ਕਰਦੇ ਹਾਂ SP ਬੁੱਗਾ ਦਾ। ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ ਬੇਟਾ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ SP ਬੁੱਗਾ।
SP ਬੁੱਗਾ ਜੀ, ਸਭ ਤੋਂ ਪਹਿਲਾਂ ਤੇ ਸਾਨੂੰ ਇਹ ਦੱਸਿਓ ਵੀ ਕਿੱਥੋਂ ਮਤਲਬ ਇਹ ਗਾਇਕੀ ਦਾ ਜਿਹੜਾ ਸ਼ੌਂਕ ਇਹ ਪੈਦਾ, ਕਿਉਂਕਿ ਤੁਹਾਡੇ ਪਿਤਾ ਜੀ ਤੇ ਮਾਤਾ ਜੀ ਗਾਉਂਦੇ, ਕਿ ਉਹਨਾਂ ਨੂੰ ਵੇਖ ਕੇ ਹੀ ਸਾਰਾ ਇਹ ਪੈਦਾ ਹੋਇਆ ਕਿ ਜਾਂ ਕੋਈ ਹੋਰ ਵਜ੍ਹਾ ਹੈ ਕੋਈ?
ਜੀ, ਇਹ ਕੁਛ ਮੇਰੇ ਮੰਮਾ ਪਾਪਾ ਤੋਂ ਵੀ ਤੇ ਕੁਛ ਮੇਰੇ ਸਕੂਲ ਟਾਈਮ ਤੋਂ, ਜਿੱਥੋਂ ਮੈਂ ਕੰਪੀਟੀਸ਼ਨਸ ਲੜਦਾ ਆ ਰਿਹਾ, ਤੇ ਮੇਰੇ ਟੀਚਰਸ ਜਿਨ੍ਹਾਂ ਨੇ ਮੈਨੂੰ ਸਿਖਾਇਆ, ਤੇ ਜਿਸ ਤਰ੍ਹਾਂ ਕੰਪੀਟੀਸ਼ਨਸ ਮੈਂ ਕਾਫੀ ਆਪਣੇ ਸਕੂਲ ਦੇ ਲੜੇ ਆ, ਰਾਗ ਸਭਾ ਤੇ ਆਪਣੇ ਸਕੂਲ ਦੇ ਐਨੂਅਲ ਫੰਕਸ਼ਨਸ ਦੇ ਵਿੱਚ ਸ਼ਬਦ ਵਗੈਰਾ ਕਰਦਾ ਰਿਹਾ ਮੇਨ ਲੀਡਿੰਗ ਤੇ।
ਕਿੰਨਾ ਸਮਾਂ ਹੋ ਗਿਆ ਇਸ ਰਿਆਜ਼ ਕਰਦੇ ਕਰਦੇ ਤੇ ਕਿਹੜੇ ਕਿਹੜੇ ਨਾਲੇ ਉਸਤਾਦ ਕਿਹੜੇ ਤੁਹਾਡੇ ਕਿਹੜੇ ਨੇ ਜਿਨ੍ਹਾਂ ਕੋਲ ਸਿੱਖਦੇ ਪਏ ਹੋ?
ਮੇਰੇ ਉਸਤਾਦ, ਉਸਤਾਦ ਜੀ ਪੂਰਨ ਚੰਦ ਵਡਾਲੀ ਜੀ।
ਕਿਆ ਬਾਤ ਹੈ।
ਤੇ ਮੈਨੂੰ 6 ਤੋਂ 7 ਸਾਲ ਹੋ ਗਏ ਆ ਇਸ ਲਾਈਨ 'ਚ ਆਏ ਨੇ ਗਾਇਕੀ 'ਚ। ਤੇ ਕੁਛ ਮੇਰੇ ਘਰਦਿਆਂ ਨੇ ਵੀ ਮੇਰੀ ਬਹੁਤ ਸਪੋਰਟ ਕੀਤੀ ਇਸ ਚੀਜ਼ 'ਚ। ਤੇ ਕੁਛ ਜਿਸ ਤਰ੍ਹਾਂ ਆਪਣੇ ਸਕੂਲ ਤੋਂ ਵੀ ਸਿੰਗਿੰਗ ਲਾਈਨ 'ਚ ਕਾਫੀ ਕਰਦਾ ਰਿਹਾ ਮੈਂ ਕੰਪੀਟੀਸ਼ਨਸ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ। ਤੇ ਹੁਣ ਘਰਦਿਆਂ ਨੇ ਗਾਣਾ ਕਰਵਾ ਦਿੱਤਾ। ਗਾਣਾ ਆ ਗਿਆ ਹੈ ਮੇਰਾ।
ਕਿਹੜਾ ਗਾਣਾ, ਹੁਣ ਕਿਹੜਾ ਗਾਣਾ ਨਿਕਲਿਆ?
ਨਾਬੀ ਪੱਗ, YouTube ਤੇ ਆ ਗਿਆ ਹੈ ਵਾ, US Beats channel ਤੋਂ। ਲਿਖਿਆ ਮੇਰੇ ਪਾਪਾ ਨੇ ਤੇ ਗਾਇਆ ਮੈਂ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਵਿੱਚ ਜਿਹੜਾ ਗਾਣਾ ਕੱਢਿਆ ਨਾ?
ਵਧੀਆ ਮਿਲ ਰਿਹਾ ਰਿਸਪੌਂਸ, ਬਹੁਤ ਵਧੀਆ ਮਿਲਿਆ। ਹਾਲਾਂਕਿ ਮੇਰਾ ਪਹਿਲਾ ਗਾਣਾ ਡੈਬਿਊ Song ਸੀ ਮੇਰਾ, ਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਮੈਨੂੰ। ਕਾਫੀ ਲੋਕ ਕਮੈਂਟ ਬਹੁਤ ਵਧੀਆ, ਸੋਹਣੇ ਸੋਹਣੇ ਕਮੈਂਟ ਆ ਰਹੇ ਨੇ, ਬਹੁਤ ਵਧੀਆ ਵਿਊਜ਼ ਵੀ ਜਾ ਰਹੇ ਨੇ।
ਅਸੀਂ ਚਾਹਾਂਗੇ ਜਿਹੜਾ ਤੁਹਾਡਾ ਗਾਣਾ ਨਾਭੀ ਪੱਗ ਜਿਹੜਾ ਆਇਆ, ਉਹ ਥੋੜ੍ਹਾ ਜਿਹਾ ਦਰਸ਼ਕਾਂ ਤੱਕ ਸਾਂਝਾ ਕੀਤਾ ਜਾਵੇ, ਤਾਂ ਜੋ ਪਤਾ ਲੱਗੇ ਵੀ ਜਿਹੜੇ ਗਾਇਕ ਨਾਲ ਅਸੀਂ ਗੱਲ ਕਰਦੇ ਪਏ, ਉਹਦੀ ਆਵਾਜ਼ ਕਿੰਨਾ ਕੁ ਦਮ ਹੈ ਤੇ ਲੋਕ ਕਿੰਨਾ ਕੁ ਉਹਨੂੰ ਪਿਆਰ ਵੀ ਕਰਦੇ ਪਏ ਨੇ।
ਜੀ। ਚਾਰ ਦਿਨ ਚੱਲੀ ਆਂ ਮੈਂ ਪੇਕੇ ਪਿੰਡ ਰਹਿਣ, ਬਹੁਤਾ ਫੱਬ ਕੇ ਨਾ ਆਈਂ ਜਦੋਂ ਆਇਆ ਮੈਨੂੰ ਲੈਣ। ਚਾਰ ਦਿਨ ਚੱਲੀ ਆਂ ਮੈਂ ਪੇਕੇ ਪਿੰਡ ਰਹਿਣ, ਬਹੁਤਾ ਫੱਬ ਕੇ ਨਾ ਆਈਂ ਜਦੋਂ ਆਇਆ ਮੈਨੂੰ ਲੈਣ। ਮੋਤੀ ਪੁੰਨ ਕੀਤੇ ਹੋਣੇ ਇਸ ਚੰਦਰੀ ਨੇ, ਮੋਤੀ ਪੁੰਨ ਕੀਤੇ ਹੋਣੇ ਇਸ ਚੰਦਰੀ ਨੇ, ਮੈਨੂੰ ਆਂਢਣਾਂ ਗੁਆਂਢਣਾਂ ਕਹਿਣਗੀਆਂ। ਨਾਭੀਂ ਪੱਗ ਬੰਨ੍ਹ ਕੇ ਨਾ ਆਵੀਂ ਮਿੱਤਰਾ ਵੇ, ਮੈਨੂੰ ਮਿਰਚਾਂ ਵਾਰਨੀਆਂ ਪੈਣਗੀਆਂ। ਨਾਭੀਂ ਪੱਗ ਬੰਨ੍ਹ ਕੇ ਨਾ ਆਵੀਂ ਮਿੱਤਰਾ ਵੇ, ਮੈਨੂੰ ਮਿਰਚਾਂ ਵਾਰਨੀਆਂ ਪੈਣਗੀਆਂ। ਦੁੱਧ ਮੱਖਣਾ ਦੇ ਨਾਲ ਮਾਂ ਨੇ ਜੱਟ ਪਾਲਿਆ, ਪੂਰੀ ਚੜ੍ਹੀ ਐ ਜਵਾਨੀ ਪੈਰੀਂ ਕਿਵੇਂ ਚਪਾਲਿਆ। ਦੁੱਧ ਮੱਖਣਾ ਦੇ ਨਾਲ ਮਾਂ ਨੇ ਜੱਟ ਪਾਲਿਆ, ਚੜ੍ਹੀ ਐ ਜਵਾਨੀ ਪੈਰੀਂ ਕਿਵੇਂ ਚਪਾਲਿਆ। ਤੇਰੇ ਹਿੱਸੇ ਆਇਆ ਕੋਹਿਨੂਰ ਵਰਗਾ, ਤੇਰੇ ਹਿੱਸੇ ਆਇਆ ਕੋਹਿਨੂਰ ਵਰਗਾ, ਪੈਂਦਾ ਏ ਚਿਹਰੇ ਤੋਂ ਡੁੱਲ੍ਹ ਡੁੱਲ੍ਹ ਨੂਰ ਨੀ। ਘਰੋਂ ਤੁਰਾਂ ਬੇਬੇ ਦੇ ਮੈਂ ਪੈਰੀਂ ਹੱਥ ਲਾ ਕੇ, ਰਹਿੰਦੀਆਂ ਬਲਾਵਾਂ ਸਾਥੋਂ ਦੂਰ ਦੂਰ ਨੀ। ਘਰੋਂ ਤੁਰਾਂ ਬੇਬੇ ਦੇ ਮੈਂ ਪੈਰੀਂ ਹੱਥ ਲਾ ਕੇ, ਰਹਿੰਦੀਆਂ ਬਲਾਵਾਂ ਸਾਥੋਂ ਦੂਰ ਦੂਰ ਨੀ।
ਬਹੁਤ ਖੂਬ, ਬਹੁਤ ਖੂਬ, ਬਹੁਤ ਸੋਹਣਾ ਗਾਣਾ। ਅੱਛਾ, ਮੰਮੀ ਪਾਪਾ ਵੱਲੋਂ ਕਿੰਨਾ ਕੁ ਸਹਿਯੋਗ ਮਿਲਦਾ? ਕਿਉਂਕਿ ਉਹਨਾਂ ਵੱਲੋਂ ਵੀ ਮਤਲਬ ਮਿਲਦਾ, ਹੌਸਲਾ ਅਫਜ਼ਾਈ ਮਿਲਦੀ ਆ ਵੀ ਦੱਸਦੇ, ਡਾਇਰੈਕਸ਼ਨ ਕਰਦੀ ਆ ਵੀ ਆਹ ਗਾਣਾ ਇੱਦਾਂ ਬੋਲਣਾ, ਇੱਥੇ ਆਪਣਾ ਗਲਾ ਹੋਣਾ ਚਾਹੀਦਾ ਵਾ, ਕਿਵੇਂ ਉੱਥੇ ਲੱਗਦਾ?
ਘਰਦਿਆਂ ਨੇ ਮੈਨੂੰ ਸ਼ੁਰੂ ਤੋਂ ਸਪੋਰਟ ਕੀਤੀ ਹਰ ਕੰਮ ਦੇ ਵਿੱਚ, ਕਦੇ ਵੀ ਕਿਸੇ ਕੰਮ ਤੋਂ ਨਹੀਂ ਰੋਕਿਆ। ਸਪੋਰਟਸ ਦੇ ਵਿੱਚ ਵੀ ਹਰ ਵਾਰੀ ਮੈਂ ਕੰਪੀਟੀਸ਼ਨ ਸਪੋਰਟਸ 'ਚ ਵੀ ਕਾਫੀ ਲੜੇ ਨੇ ਤੇ ਮੈਨੂੰ ਉੱਥੋਂ ਵੀ ਕਦੀ ਨਹੀਂ ਇਹਨਾਂ ਨੇ ਕਿਹਾ ਵੀ ਤੂੰ ਸਪੋਰਟਸ 'ਚ ਨਾ ਜਾ ਜਾਂ ਸਿੰਗਿੰਗ ਕਰ ਇਕੱਲੀ। ਜਿਹੜੀ ਵੀ ਚੀਜ਼ ਜੇ ਮੈਂ ਸਪੋਰਟਸ ਕਰਨਾ ਚਾਹਿਆ ਵਾ ਤੇ ਮੈਨੂੰ ਸਪੋਰਟਸ ਦੇ ਵਿੱਚ ਵੀ ਇਹਨਾਂ ਦਾ ਯੋਗਦਾਨ ਮਿਲਿਆ ਵਾ। ਤੇ ਸਿੰਗਿੰਗ ਦੇ ਵਿੱਚ ਤੇ ਚਲੋ ਹੈ ਹੀ ਮੇਰੇ ਘਰਦਿਆਂ ਦਾ ਯੋਗਦਾਨ ਆ ਮੇਨ।
ਤੇ ਹੁਣ ਇਸ ਤੋਂ ਬਾਅਦ ਜਿਹੜਾ ਸਟੱਡੀ ਚੱਲਦੀ ਪਈ ਹੈ, ਇਹ ਕਿੰਨੀ ਚੱਲਦੀ ਪਈ ਹੈ? ਕਿੱਥੋਂ ਤੱਕ ਪੜ੍ਹੇ ਹੁਣ?
ਹੁਣ ਮੈਂ ਪਲੱਸ 2 ਕਰ ਚੁੱਕਾ ਹਾਂ ਤੇ ਮੈਂ ਕਾਲਜ ਪਰਸਿਊ ਕਰਨ ਦੀ ਸੋਚ ਰਿਹਾ ਅੱਗੇ। ਕਾਲਜ ਪਰਸਿਊ ਮੈਂ ਕਰਨਾ ਵਾ ਤੇ ਅੱਗੇ ਮੈਂ ਕਰੂੰਗਾ, ਕਾਲਜ ਦਾ ਹੀ ਸੋਚ ਰਿਹਾ ਹਾਲੇ ਤੇ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਇਸ ਇੰਡਸਟਰੀ ਵਿੱਚ ਸਰਬਜੀਤ ਬੁੱਗਾ ਤੇ ਮਨਪ੍ਰੀਤ ਕੌਰ ਬੁੱਗਾ ਦਾ ਬੜਾ ਹਿੱਟ ਨਾਂ ਚੱਲਦਾ ਪਿਆ, ਅਜੇ ਵੀ ਚੱਲਦਾ ਪਿਆ ਵਾ। ਅਖਾੜੇ ਲਾਉਂਦੇ ਆ, ਕਦੇ ਮੌਕਾ ਮਿਲਿਆ ਅਖਾੜੇ ਅਖੂੜੇ ਲਾਉਣ ਦਾ ਕਿ ਜਾਂ ਵੈਸੇ ਅਜੇ?
ਜੀ, ਮੈਂ ਘਰਦਿਆਂ ਦੇ ਨਾਲ ਹੀ ਜਾਂਦਾ ਵਾਂ। ਤੇ ਚਲੋ ਹੁਣ ਤੇ ਮੌਕਾ ਮਿਲਿਆ ਵੀ ਸਟੇਜ ਮੈਂ ਹੀ ਸ਼ੁਰੂ ਕਰਦਾ ਵਾਂ ਵਾਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ।
ਅਸੀਂ ਚਾਹਾਂਗੇ ਜਿਹੜੀ ਤੁਸੀਂ ਵਾਰ ਬੋਲਦੇ ਹੋ, ਉਹ ਸਾਡੇ ਦਰਸ਼ਕਾਂ ਜ਼ਰੂਰ ਸਾਂਝੀ ਕੀਤੀ ਜਾਵੇ।
ਦੇਖੋ, ਜਿਸ ਤਰ੍ਹਾਂ ਵਾਰ ਇੱਕ ਧਾਰਮਿਕ ਗੀਤ ਹੈ ਤੇ ਮੈਂ ਇੱਕ ਵਾਰੀ ਤੁਹਾਡੇ ਕੋਲ ਆਗਿਆ ਮੰਗ ਲੈਣਾ, ਮੈਂ ਸਿਰ ਢੱਕ ਲਵਾਂ।
ਬਿਲਕੁਲ ਜੀ, ਬਿਲਕੁਲ। ਅਸੀਂ ਚਾਹਾਂਗੇ ਜੀ, ਇਹ ਜਿਹੜਾ ਮਰਿਆਦਾ ਵਾ, ਉਹਨੂੰ ਵਿੱਚ ਦਾ ਹੱਥ ਖਿਆਲ 'ਚ ਰੱਖਦੇ ਆਇਆ ਮੈਂ, ਤੁਸੀਂ ਆਪਣਾ ਸਿਰ ਕੱਜ ਕੇ ਤੇ ਫੇਰ ਹੀ ਮਤਲਬ ਵਾਰ ਬੋਲੋ। ਬਹੁਤ ਸੋਹਣਾ।
ਲੈ ਕੇ ਕਲਗੀਧਰ ਤੋਂ ਥਾਪੜਾ, ਦਿੱਤਾ ਚਰਨੀਂ ਸੀਸ ਨਿਵਾ। ਬੰਦਾ ਸਿੰਘ ਬਹਾਦਰ ਬਣ ਗਿਆ, ਹੋ ਲਿਆ ਮਾਧੋ ਨਾਂ ਬਦਲਾ। ਉਹਦੇ ਥਰ ਥਰ ਡੋਲੇ ਫਰਕਦੇ ਫਰਕਦੇ, ਹੋ ਗਿਆ ਖੂਨ ਅੱਖਾਂ ਦੇ ਵਿੱਚ ਆ।
ਹੋ, ਹੋ, ਹੋਏ।
SP ਬੁੱਘਾ ਨਾਮ ਰੱਖਿਆ ਗਿਆ ਵਾ, ਇਹ SP ਬੁੱਘਾ ਵੈਸੇ ਘਰ ਦੇ ਨਾਂ ਰੱਖਿਆ ਕਿ ਜਾਂ ਗਾਇਕੀ ਲਾਈਨ ਦੇ ਨਾਂ ਚੁਣ ਲਿਆ ਆਪਣਾ?
ਇਹ SP ਬੁੱਘਾ ਨਾਮ ਮੇਰਾ ਅਸਲ ਦੇ ਵਿੱਚ ਗਾਇਕੀ 'ਚ ਹੀ ਹੈ ਸਿਰਫ। ਮੇਰਾ ਅਸਲੀ ਨਾਮ ਹੈਗਾ ਪਲਵਿੰਦਰ ਬੁੱਘਾ। ਜਿਵੇਂ ਇਹ ਨਾਮ ਮੇਰੇ ਮੰਮਾ ਪਾਪਾ ਨੇ ਸੋਚ ਕੇ ਮੇਰਾ ਬਹੁਤ ਵਧੀਆ ਇੱਕ ਨਾਮ ਰੱਖਿਆ ਪਲਵਿੰਦਰ ਬੁੱਘਾ। ਤੇ ਗਾਇਕੀ ਲਾਈਨ ਵਿੱਚ SP ਬੁੱਘਾ ਇਸ ਕਰਕੇ ਰੱਖਿਆ ਸੀ ਵੀ ਸੌਖਾ ਜਿਹਾ ਨਾਮ ਹੈ ਤੇ ਲੋਕਾਂ ਨੂੰ ਕਾਫੀ ਛੇਤੀ ਯਾਦ ਹੋ ਜਾਏਗਾ।
ਅੱਛਾ SP, ਜਿੱਦਾਂ ਇਸ ਇੰਡਸਟਰੀ ਵਿੱਚ ਬੜੇ ਲੋਕ ਗਾਣੇ ਨੂੰ ਪਸੰਦ ਕਰਦੇ, ਕਿਸ ਤਰ੍ਹਾਂ ਕਿਸ ਤਰ੍ਹਾਂ ਕੋਈ ਇੰਡਸਟਰੀ ਹੈ, ਕੋਈ ਪੰਜਾਬੀ ਗਾਣੇ ਸੁਣਦਾ, ਕੋਈ ਹਿੰਦੀ ਸੁਣਦਾ ਜਾਂ ਕੋਈ ਲੋਕ ਗੀਤ ਸੁਣਦਾ, ਕਿਹੜੀ ਕਿਹੜੀ ਡਿਮਾਂਡ ਜ਼ਿਆਦਾ ਨਿਕਲਦੀ ਹੈ, ਕਿੱਦਾਂ ਲੋਕ ਪਸੰਦ ਕਰਦੇ ਗਾਣੇ?
ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਕਿਸੇ ਦਾ ਆਪਣਾ ਆਪਣਾ ਟੇਸਟ ਹੈ। ਸੋ ਕਈ ਲੋਕੀ ਫੋਕ ਸੁਣਦੇ ਆ ਤੇ ਅੱਜ ਕੱਲ੍ਹ ਦੀ ਨੌਜਵਾਨ ਜਿਸ ਤਰ੍ਹਾਂ ਚੱਕਵੇਂ ਗਾਣੇ ਸੁਣਦੇ ਆ ਕਾਫੀ।
ਯੰਗ ਬਲੱਡ ਜਿਹੜੇ ਬੱਚੇ ਆ।
ਹਾਂਜੀ। ਉਹਨਾਂ ਨੂੰ ਚੱਕਵੇਂ ਗਾਣੇ ਪਸੰਦ ਹੁੰਦੇ ਆ, ਜਿਸ ਤਰ੍ਹਾਂ ਨਵੇਂ ਨਵੇਂ ਗਾਣੇ ਆ ਰਹੇ ਹੁਣ।
ਜਿੱਦਾਂ ਮੂਸੇਵਾਲਾ ਸਾਹਿਬ ਨੇ ਸਾਰੇ ਚੁੱਕੇ।
ਮੂਸੇਵਾਲਾ ਹੋ ਗਿਆ, ਕਰਨ ਔਜਲਾ ਹੋ ਗਿਆ।
ਹਾਂ, ਇਹ ਸਾਰੇ ਚੱਕਵੇਂ ਗਾਣੇ ਬੋਲਦੇ ਆ। ਤੇ ਕੋਈ ਜਿੱਦਾਂ ਸਕੂਲ ਲਾਈਨ ਜਦੋਂ ਆਪਾਂ ਸਟਾਰਟ ਕੀਤੀ ਸੀ, ਉਦੋਂ ਫਿਰ ਕਿੱਥੋਂ ਸ਼ੁਰੂ ਕੀਤਾ? ਕੋਈ ਹਿੰਦੀ ਗਾਣੇ ਸੁਣਦੇ ਕਿ ਪੰਜਾਬੀ ਗਾਣੇ ਚੱਲਦੇ ਉੱਥੇ ਵੀ ਤੁਸੀਂ?
ਸਕੂਲ ਟਾਈਮ 'ਚ ਮੈਂ ਹਿੰਦੀ ਗਾਣੇ ਕਾਫੀ ਸੁਣਦਾ ਰਿਹਾ, ਮੈਂ ਗਾਉਂਦਾ ਵੀ ਰਿਹਾ ਉੱਥੇ।
ਕਿਆ ਬਾਤ ਆ।
ਤੇ ਮੈਂ ਮੁਹੰਮਦ ਰਫੀ ਜੀ ਦਾ ਇਹ ਗਾਣਾ ਕਾਫੀ ਜ਼ਿਆਦਾ ਮੈਨੂੰ ਪਸੰਦ ਸੀ, ਗੁਲਾਬੀ ਆਂਖੇਂ।
ਕਿਆ ਬਾਤ ਆ।
ਉਹ ਮੈਂ ਕਾਫੀ ਗਾਇਆ ਉਸ ਟਾਈਮ ਤੇ।
ਵਾਹ। ਅਸੀਂ ਚਾਹਾਂਗੇ ਸਾਡੇ ਦਰਸ਼ਕਾਂ ਤੱਕ ਜਿਹੜਾ ਆਪਣੇ ਜਿਹੜੇ ਉਹ ਗਾਣਾ ਜਿਹੜਾ ਸੁਣਾਇਆ ਜਾਵੇ।
गुलाबी आंखें जो तेरी देखी, शराबी ये दिल हो गया।
ਵਾਹ।
संभालो मुझको ओ मेरे यारो, संभलना मुश्किल हो गया। गुलाबी आंखें जो तेरी देखी, शराबी ये दिल हो गया। दिल में मेरे ख्वाब तेरे, तस्वीर जैसे हो दीवार पे, तुझ पे फिदा मैं क्यों हुआ, आता है गुस्सा मुझे प्यार पे।
क्या बात। ਬਹੁਤ
मैं लुट गया मान के दिल का कहा, मैं कहीं का ना रहा, क्या कहूँ ओ दिलरुबा, जरा सा हंस के जो तूने देखा, ये मेरा कातिल हो गया।
ਵਾਹ। ਬਹੁਤ
गुलाबी आंखें जो तेरी देखी, शराबी ये दिल हो गया।
ਬਹੁਤ ਖੂਬ। ਅੱਛਾ, ਇਹ ਫਿਰ ਜਦੋਂ ਸਕੂਲ ਦੇ ਟਾਈਮ ਬਾਅਦ ਇਹੋ ਗਾਣੇ ਚੱਲਦੇ ਸੀ ਉਦੋਂ?
ਜੀ।
ਠੀਕ ਹੈ। ਅੱਛਾ, ਹੁਣ ਗੱਲ ਕੀਤੀ ਜਾਵੇ ਇਸ ਇੰਡਸਟਰੀ ਵਿੱਚ ਹੋਰ ਕੋਈ ਗਾਣੇ ਨਵੇਂ ਆਪਣੀ ਐਲਬਮ ਆ ਰਹੀਆਂ ਹੈ ਕਿ ਜਾਂ ਇਹੋ ਹੀ ਨਾਭੀ ਪਾ ਗਈ ਵਾਲਾ ਗਾਣਾ?
ਆ ਰਹੇ, ਕਾਫੀ ਸੋਲੋ ਸੌਂਗਸ ਆ ਰਹੇ ਆ ਮੇਰੇ। ਮੇਰਾ ਤੇ ਮੇਰੇ ਪਾਪਾ ਦਾ ਵੀ ਇੱਕ ਇਕੱਠਿਆਂ ਦਾ ਸੌਂਗ ਆ ਰਿਹਾ ਤੇ ਮੇਰੇ ਵੀ ਆ ਰਹੇ ਨੇ ਸੋਲੋ ਸੌਂਗਸ ਆਪਣੇ। ਤੇ ਉਹਨਾਂ ਦਾ ਨਾਮ ਮੈਂ ਦੱਸ ਦਿੰਦਾ, ਇੱਕ ਦਾ ਹੈਗਾ ਕਾਲੀ ਤੇ ਇੱਕ ਸੌਂਗ ਹੈਗਾ ਅਸਲਾ।
ਇਹ ਦੋਨੋਂ ਗਾਣੇ ਆ ਰਹੇ ਨੇ, ਥੋੜ੍ਹੇ ਟਾਈਮ ਦੇ ਵਿੱਚ ਜਨਤਾ ਦੇ, ਸਰੋਤਿਆਂ ਦੇ ਰੂਬਰੂ ਕਰ ਦਿੱਤੇ ਜਾਣਗੇ।
ਅਗਰ ਗੱਲ ਕੀਤੀ ਜਾਵੇ, ਤੁਹਾਡੇ ਜਿਹੜੇ ਉਸਤਾਦ ਜੀ ਆ, ਉਹਨਾਂ ਕੋਲ ਤੁਸੀਂ ਜਿਹੜਾ ਰਿਆਜ਼ ਕਰਦੇ ਹੋ, ਉਹਨਾਂ ਕੋਲ ਕੋਈ ਗਾਣਾ ਗੂਣਾ, ਕੋਈ ਉਹਨਾਂ ਦਾ ਗਾਣਾ ਯਾਦ ਹੈ ਕੋਈ ਤੁਹਾਨੂੰ, ਜਿਹੜਾ ਬੜਾ ਬੜਾ ਮਸ਼ਹੂਰ ਗਾਣੇ ਬੋਲਦੇ ਹੋ ਵੀ?
ਜੀ, ਮੈਨੂੰ ਉਸਤਾਦ ਪੂਰਨ ਚੰਦ ਵਡਾਲੀ ਜੀ ਦਾ ਇੱਕ ਗਾਣਾ ਯਾਦ ਹੈ।
ਹਾਂਜੀ।
ਜੀ, ਪਦਮ ਸ਼੍ਰੀ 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 ਪੂਰਨ ਚੰਦ ਵਡਾਲੀ ਜੀ, ਉਹਨਾਂ ਦਾ ਇੱਕ Song ਹੈਗਾ ਤੂੰ ਮਾਨੇ ਜਾਂ ਨਾ ਮਾਨੇ ਦਿਲਦਾਰਾ, ਤੇ ਮੈਂ ਉਹ ਸੁਣਦਾ ਰਿਹਾ ਕਾਫੀ, ਮੈਨੂੰ ਪਸੰਦ ਵੀ ਹੈ।
ਅਸੀਂ ਚਾਹਾਂਗੇ ਦਰਸ਼ਕ ਤੱਕ ਸਾਂਝਾ ਕੀਤਾ ਜਾਵੇ।
ਜੀ। ਤੂੰ ਮਾਨੇ ਜਾਂ ਨਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਜਾਂ ਨਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਦੱਸ ਹੋਰ ਕਿਹੜਾ ਰੱਬ ਦਾ ਦਰਬਾਰਾ, ਹੋ ਹੋਰ ਕਿਹੜਾ ਰੱਬ ਦਾ ਦਰਬਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਜਾਂ ਨਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਬਹੁਤ ਖੂਬ, ਬਹੁਤ। ਨਵੀਂ ਐਲਬਮ ਆਈ ਹੈ ਨਾਭੀ ਪੱਗ, ਇਹ 'ਚ ਫਿਰ ਕਿਹਨਾਂ ਨੇ ਜਿਹੜੀ ਲਾਂਚ ਕੀਤੀ ਹੈ ਤੇ ਕਿਹੜਾ ਕਿਹੜਾ ਸਹਿਯੋਗ ਮਿਲਿਆ ਇਹ 'ਚ?
ਇਹ ਗਾਣਾ ਲਾਂਚ ਕੀਤਾ ਗਿਆ US beats records ਵੱਲੋਂ ਤੇ ਲਿਖਿਆ ਮੇਰੇ ਪਾਪਾ ਨੇ, ਜਿਵੇਂ ਕਿ ਸਾਰਿਆਂ ਨੂੰ ਪਤਾ, ਸਰਬਜੀਤ ਬੁੱਗਾ ਜੀ। ਤੇ ਵੀਡੀਓ ਇਸ ਦੀ ਕੀਤੀ ਹੈ ਮੇਰੇ ਚਾਚੂ ਦੀਪ RD director. Music ਕੀਤਾ ਗਿਆ ਹੈਪੀ UK। ਤੇ ਇਹਨਾਂ ਵਿੱਚ ਯੋਗਦਾਨ ਮੇਰੇ ਉਸਤਾਦ ਜੀ ਪੂਰਨ ਚੰਦ ਵਡਾਲੀ ਜੀ ਦਾ ਵੀ ਹੈ ਤੇ ਆਸ਼ੀਰਵਾਦ ਮੇਰੇ ਦਾਦੂ ਬਲਦੇਵ ਰਾਜ ਬੈਰਾਗੀ ਜੀ।
ਬਹੁਤ ਖੂਬ। ਅੱਛਾ, ਪਿਤਾ ਜੀ ਦਾ, ਜਿੱਦਾਂ ਤੁਹਾਡੇ ਪਿਤਾ ਜੀ ਬਹੁਤ ਵਧੀਆ ਗਾਉਂਦੇ ਆ, ਸਰਬਜੀਤ ਬੁੱਗਾ ਜੀ, ਉਹਨਾਂ ਦਾ ਕੋਈ ਗਾਣਾ ਗੂਣਾ ਕੋਈ ਹੈ ਯਾਦ ਕੋਈ?
ਉਹਨਾਂ ਦਾ ਇੱਕ ਕਾਫੀ ਟਾਈਮ ਪਹਿਲਾਂ ਗਾਣਾ ਹਿੱਟ ਸੀ, ਲੱਡੂ ਵੰਡਣੇ। ਤੇ ਮੈਂ ਸਟੇਜ ਤੇ ਵੀ ਜਦੋਂ ਨਾਲ ਜਾਂਦਾ, ਮੈਂ ਉਸ ਗਾਣੇ ਦੇ ਪਿੱਛੇ ਕੋਰਸ ਵੀ ਕਰਦਾ ਹੁੰਦਾ ਨਾਲ। ਤੇ ਮੈਂ ਉਹ ਗਾਣਾ ਤੁਹਾਨੂੰ ਸੁਣਾ ਦਿੰਦਾ।
ਲੋਕੀ ਕਹਿੰਦੇ ਲੱਡੂ ਵੰਡਣੇ।
ਹਾਂਜੀ, ਮੁੰਡੇ ਕਹਿੰਦੇ ਲੱਡੂ ਵੰਡਣੇ।
ਮੁੰਡੇ ਕਹਿੰਦੇ ਲੱਡੂ ਵੰਡਣੇ, ਹਾਂ, ਮੈਂ ਸੁਣਿਆ।
ਅੱਖਾਂ ਨਾਲ ਗੱਲਾਂ ਕਰਦੀ, ਲੱਗਦੀ ਐ ਹੀਰ ਵਰਗੀ। ਤੂੰ ਅੱਖਾਂ ਨਾਲ ਗੱਲਾਂ ਕਰਦੀ, ਹਾਏ ਲੱਗਦੀ ਐ ਹੀਰ ਵਰਗੀ। ਦਿਲ ਕਰਦਾ ਏ ਚੋਰੀ ਚੋਰੀ ਠੱਗਣਾ, ਹੋ ਮੁੰਡੇ ਕਹਿੰਦੇ ਲੱਡੂ ਵੰਡਣੇ, ਸਾਲ 16ਵਾਂ ਏ ਕੱਲ੍ਹ ਤੈਨੂੰ ਲੱਗਣਾ। ਮੁੰਡੇ ਕਹਿੰਦੇ ਲੱਡੂ ਵੰਡਣੇ, ਹਾਏ ਮੁੰਡੇ ਕਹਿੰਦੇ ਲੱਡੂ ਵੰਡਣੇ।
ਬਿਲਕੁਲ ਜੀ, ਜਿਸ ਤਰ੍ਹਾਂ ਸਰਬਜੀਤ ਬੁੱਗਾ ਦੀ ਬਿਲਕੁਲ ਹੂਬਹੂ ਨਕਲ, ਕਿਉਂਕਿ ਇਹ ਉਹਨਾਂ ਦਾ ਹੀ ਅੰਸ਼ ਆ, ਉਹੀ ਆਵਾਜ਼, ਉਹੀ ਦਿਲਕਸ਼ ਆਵਾਜ਼ ਜਿਹੜੀ ਹੈਗੀ ਆ। ਵਾਕਈ ਸਰਬਜੀਤ ਬੁੱਗਾ ਦਾ ਜਿਹੜਾ ਨਾਮ ਆ, ਬੜਾ ਵਧੀਆ ਨਾਂ, ਬਹੁਤ ਹਿੱਟ ਜੋੜੀ ਆ ਮਨਪ੍ਰੀਤ ਬੁੱਗਾ, ਸਰਬਜੀਤ ਬੁੱਗਾ, ਜਿਨ੍ਹਾਂ ਨੇ ਆਪਣਾ 90 ਦੇ ਦਹਾਕੇ ਤੋਂ ਗਾਣਾ ਸ਼ੁਰੂ ਕੀਤਾ ਤੇ ਅੱਜ ਤੱਕ ਹਿੱਟ ਚੱਲਦੀ ਪਈ ਆ। ਇਹ ਉਹਨਾਂ ਦਾ ਹੀ ਬੱਚਾ ਵਾ ਜਿਹੜਾ SP ਬੁੱਗਾ, ਜਿਹੜਾ ਅੱਜ ਇਸ ਮੁਕਾਮ ਨੂੰ ਹਾਸਲ ਕਰਨਾ ਚਾਹੁੰਦਾ ਵਾ, ਜਿਸ ਮੁਕਾਮ ਦੀਆਂ ਬੁਲੰਦੀਆਂ ਉਹਦੇ ਮਾਤਾ ਪਿਤਾ ਨੇ ਛੂਹੀਆਂ ਵਾ। ਅਸੀਂ ਚਾਹਾਂਗੇ ਵੀ ਇਸ ਬੱਚੇ ਨੂੰ ਵੱਧ ਤੋਂ ਵੱਧ ਲਾਈਕ ਕੀਤਾ ਜਾਵੇ। ਤੇ ਜਿਹੜੀ ਵੀਡੀਓ ਆ ਰਹੀ ਨਾਭੀ ਪੱਗ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਮੇਰੀ ਸਾਰਿਆਂ ਨੂੰ ਇਹੋ ਰਿਕੁਐਸਟ ਹੈ ਜੀ, ਗਾਣਾ ਵੱਧ ਤੋਂ ਵੱਧ ਸੁਣੋ, ਸ਼ੇਅਰ ਕਰੋ ਤੇ ਆਪਣਾ ਵਿਚਾਰ ਦੱਸੋ ਵੀ ਗਾਣਾ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦਾ ਲੱਗਾ। ਤੇ ਨੈਕਸਟ Song ਛੇਤੀ ਹੀ ਆ ਰਿਹਾ ਹੈ। ਜਿਵੇਂ ਕਿ ਸਾਰਿਆਂ ਨੂੰ ਦੱਸਿਆ ਜਾਂਦਾ ਸਟੇਜਿਸ ਤੇ ਵੀ, ਜਦੋਂ ਅਸੀਂ ਲਾਈਵ ਸ਼ੋਅ ਲਾਉਂਦੇ ਆ, ਉਦੋਂ ਵੀ ਦੱਸਦੇ ਆ ਵੀ ਸੋਲੋ ਗਾਣੇ ਕਾਫੀ ਆ ਰਹੇ ਨੇ। ਤੇ ਜਦੋਂ ਇੱਕ ਰਿਸਪੌਂਸ ਮਿਲਦਾ ਨਾ, ਆਪਣੇ ਜਿੰਨੇ ਵੀ ਸਰੋਤੇ ਨੇ, ਐਲਬਮ ਨੂੰ, ਗਾਣੇ ਨੂੰ ਕੋਈ ਜਦੋਂ ਰਿਸਪੌਂਸ ਮਿਲਦਾ ਤੇ ਅਗਲਾ ਗਾਣਾ ਫੇਰ ਹੀ ਆਪਾਂ ਦਿੰਨੇ ਆ। ਤੇ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਹਾਲੇ ਵੀ। ਤੇ ਮੈਂ ਚਾਹੁੰਦਾ ਵਾਂ ਵੀ ਹਾਲੇ ਵੀ ਲੋਕੀ ਹੋਰ ਥੋੜਾ ਸ਼ੇਅਰ ਕਰਨ ਤੇ ਆਪਾਂ ਅਗਲਾ ਗਾਣਾ ਜਲਦੀ ਤੋਂ ਜਲਦੀ ਦਈਏ।
ਤਾਂ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਵਿੱਚ ਜਿਹੜੇ ਸਾਡੇ ਸਰੋਤੇ ਸਾਡੀ ਵੀਡੀਓ ਵੇਖਦੇ ਪਏ ਆ ਜਾਂ ਸਾਡੇ ਇੰਟਰਵਿਊ ਵੇਖਦੇ ਪਏ ਆ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਿਹੜੀ ਇਸ ਬੱਚੇ ਦੀ ਜਿਹੜੀ ਐਲਬਮ ਆਈ ਹੈ ਨਾਭੀ ਪੱਗ ਵਾਲੀ, ਉਹਨੂੰ ਵੱਧ ਤੋਂ ਵੱਧ ਲਾਈਕ ਕੀਤਾ ਜਾਵੇ, ਸ਼ੇਅਰ ਕੀਤਾ ਜਾਵੇ, ਕਿਉਂਕਿ ਤੁਹਾਡੀਆਂ ਦੁਆਵਾਂ ਆਸਰੇ ਹੀ ਇਸ ਬੱਚੇ ਨੇ ਬੁਲੰਦੀਆਂ ਛੂਹਣੀਆਂ ਵਾ। ਤਾਂ ਸਾਡੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਕੁਲਦੀਪ ਸਿੰਘ ਦੀਪਾ, ਤਰਨਤਾਰਨ।